ਚਾਚੇ ਭਤੀਜੇ ਵਿੱਚਕਾਰ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਧਿਰ ਨੇ ਬੀਜੀ ਕਣਕ ਦੀ ਫਸਲ ਵੱਢੀ। ਦੋਵਾਂ ਧਿਰਾਂ ਨੇ ਜਤਾਈ ਆਪਣੀ ਆਪਣੀ ਮਾਲਕੀ। ਪੁਲਿਸ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸ਼ੁਰੂ।
ਸਾਡਾ ਜਿਹੜਾ ਜ਼ਮੀਨ ਦਾ ਵਿਵਾਦ ਚੱਲਦਾ ਹੈ, ਇਹੋ ਜ਼ਮੀਨ ਜਿਹੜੀ ਆ ਸਾਡਾ ਮੇਰਾ ਕਬਜ਼ਾ ਆ। ਮੈਂ ਜ਼ਮੀਨ ਕਣਕ ਜਿਹੜੀ ਆ ਬੀਜੀ ਆ, ਮੈਂ ਹੀ ਵੱਢੀ ਆ। ਪਹਿਲਾਂ ਮੇਰੇ ਤੇ ਪਰਚਾ ਕਰਾਤਾ ਭਰਾ ਤੇ ਮੇਰੇ ਭਤੀਜੇ ਨੇ ਵੀ ਸਾਡੀ ਕਣਕ ਜਿਹੜੀ ਆ ਭਰ ਦਿੱਤੀ ਆ, ਖਰਾਬ ਕਰਤੀ ਆ। ਲੇਕਿਨ ਕਿਉਂ ਮੈਂ ਕਿਸੇ ਕਣਕ ਭਰੂੰਗਾ? ਮੇਰੀ ਕਣਕ ਆ, ਮੈਂ ਅੱਜ ਕਣਕ ਭਰੀ ਆ ਜੀ, ਪਾਲੀ ਆ। ਉਸ ਤੋਂ ਬਾਅਦ ਆ ਮੇਰੀ ਕਣਕ ਮੈਂ ਪਾਲੀ ਪਾਲ ਲਈ ਆ, ਵੱਢੀ ਆ, ਤੇ ਮੇਰੇ ਤੇ ਫਿਰ ਦੁਬਾਰਾ ਪਰਚਾ ਕਰਾਤਾ ਵੀ ਸਾਡੀ ਕਣਕ ਵੱਢ ਲਈ ਆ। ਕਣਕ ਹੀ ਮੇਰੀ ਆ ਤੇ ਮੈਂ ਹੀ ਵੱਢਣੀ ਸੀ।
ਡੈਡੀ ਹੁਣੀ ਮੇਰੇ ਤਿੰਨ ਭਰਾ ਸੀ। ਡੈਡੀ ਨੇ ਇੱਕ ਚਾਚਾ ਮੇਰਾ ਹੈਂਡੀਕੈਪਡ ਸੀ, ਜਿਹੜਾ ਵਿਆਹਿਆ ਹੋਇਆ ਨਹੀਂ ਸੀ, ਉਹ ਸਾਡੇ ਨਾਲ ਹੀ ਰਹਿੰਦਾ ਸੀ। ਉਹਦੀ ਡੈਥ ਹੋ ਚੁੱਕੀ ਸੀ 11/4/2023 ਨੂੰ, ਜੋ ਕਿ ਸਾਡੇ ਨਾਲ ਹੀ ਰਹਿੰਦਾ ਸੀ ਤੇ ਉਹਦੀ ਜਿਹੜੀ ਜ਼ਮੀਨ ਹੈ ਉਹ ਦਾਦੀ ਮੇਰੇ ਨੂੰ ਲੱਗ ਗਈ। ਤੇ ਜਦੋਂ ਦਾਦੀ ਨੂੰ ਜ਼ਮੀਨ ਗਈ ਆ, ਦਾਦੀ ਨੇ ਮੇਰੇ ਨਾਲ ਰਜਿਸਟਰਡ ਵਸੀਅਤ ਕੀਤੀ ਆ। ਦੂਜੇ ਚਾਚੇ ਨੇ ਉਸ ਦਾਅਵੇ ਦਾ ਯਾਨੀ ਕਿ ਸਿਵਲ ਕੋਰਟ 'ਚ ਕੇਸ ਲਗਾਇਆ ਵੀ ਮੇਰੇ ਕੋਲ ਇੱਕ ਵਸੀਅਤ ਆ।
ਕੀ ਨਾਮ ਹੈ?
ਹੈਂ, ਸਕੱਤਰ ਸਿੰਘ ਦੇ ਉਹਨਾਂ ਦੇ ਦੋਵੇਂ ਬੇਟਿਆਂ ਵੱਲੋਂ ਜਿਹੜਾ ਯਾਨੀ ਕਿ ਕੇਸ ਲਗਾਇਆ ਹੋਇਆ ਹੈ।
ਕੀ ਕਹਿਣਾ, ਉਹਨਾਂ ਦਾ ਤਾਂ ਕਹਿਣਾ ਹੈ ਕਿ ਮਤਲਬ ਕਿ ਇਹ ਪੈਲੀ ਸਾਡੀ ਹੈ ਤੇ ਸ਼ੁਰੂ ਤੋਂ ਅਸੀਂ ਵਾਹੁੰਦੇ ਹਾਂ, ਕਬਜ਼ਾ ਸਾਡਾ ਹੈ।
ਨਹੀਂ ਜੀ, ਇਹੋ ਜੀ ਕੋਈ ਗੱਲ ਨਹੀਂ ਜੀ। ਕਬਜ਼ਾ ਸ਼ੁਰੂ ਤੋਂ ਹੀ ਸਾਡਾ ਰਿਹਾ ਵਾ, ਕਿਉਂਕਿ ਚਾਚੇ ਮੇਰੇ ਦੀ ਮੇਰੇ ਡੈਡੀ ਨਾਲ ਜੁਆਇੰਟ ਲਿਮਟ ਰਹੀ ਆ, ਸਾਡੇ ਨਾਲ ਹੀ ਰਹਿੰਦਾ ਸੀ। ਦਾਦਾ ਦਾਦੀ ਵੀ ਸਾਡੇ ਨਾਲ ਹੀ ਰਹਿੰਦਾ ਸੀ, ਦਾਦੀ ਜੀ ਵੀ ਜੋ ਵੀ ਸਾਡੇ ਨਾਲ ਹੀ ਰਹਿੰਦੇ ਸੀ। ਮੁੜ ਕੇ ਉਹਦੇ ਚਾਚੇ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਜ਼ਮੀਨ ਆ ਉਹ ਐਸ ਟੂ ਲਾ ਜਿਹੜੀ ਆ ਦਾਦੀ ਨੂੰ ਲੱਗ ਗਈ ਆ। ਦਾਦੀ ਬਾਅਦ ਚ ਜੋ ਮੌਕੇ ਤੇ ਕਾਬਜ ਸੀ, ਉਹ ਵੀ ਨਾਲ ਸਾਡੇ ਰਹਿੰਦੀ ਸੀ ਤੇ ਮੈਂ ਹੀ ਪੈਲੀ ਵਾਹੁਣਾ ਸ਼ੁਰੂ ਤੋਂ, ਮੈਂ ਹੀ ਬੀਜਦਾ ਆਉਣਾ ਵਾ।
ਚਾਚੇ ਭਤੀਜੇ ਵਿੱਚਕਾਰ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਧਿਰ ਨੇ ਬੀਜੀ ਕਣਕ ਦੀ ਫਸਲ ਵੱਢੀ। ਦੋਵਾਂ ਧਿਰਾਂ ਨੇ ਜਤਾਈ ਆਪਣੀ ਆਪਣੀ ਮਾਲਕੀ। ਪੁਲਿਸ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸ਼ੁਰੂ।
ਨਹੀਂ ਜਿਹੜਾ
ਸਰ, ਮੇਰਾ ਨਾਮ ਸਿਮਰਤਪਾਲ ਹੈ।
ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ ਹੈ?
ਪਿੰਡ ਮੇਰਾ ਅਮੀਸ਼ਾ ਵਾ, ਜ਼ਿਲ੍ਹਾ ਤਰਨਤਾਰਨ ਆ ਜੀ, ਤਹਿਸੀਲ ਮੇਰੀ ਭਿੱਖੀਵਿੰਡ ਹੈ ਜੀ। ਹਾਂਜੀ।
ਤੇ ਕੀ ਮਾਮਲਾ ਸਰ ਅੱਜ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਹੋਇਆ ਹੈ?
ਇਹ ਸਰ ਜ਼ਮੀਨ ਦਾ ਜਿਹੜਾ ਵਿਵਾਦ ਹੈ ਸਰ, ਮੈਂ ਸਾਰੀ ਗੱਲ ਦੀ ਸ਼ੁਰੂ ਤੋਂ ਸ਼ੁਰੂਆਤ ਕਰਦਾ। ਮੇਰਾ ਚਾਚਾ ਜੀ, ਡੈਡੀ ਹੁਣੀ ਮੇਰੇ ਤਿੰਨ ਭਰਾ ਸੀ। ਡੈਡੀ ਨੇ ਇੱਕ ਚਾਚਾ ਮੇਰਾ ਹੈਂਡੀਕੈਪਡ ਸੀ, ਜਿਹੜਾ ਵਿਆਹਿਆ ਹੋਇਆ ਨਹੀਂ, ਉਹ ਸਾਡੇ ਨਾਲ ਹੀ ਰਹਿੰਦਾ ਸੀ। ਉਹਦੀ ਡੈਥ ਹੋ ਚੁੱਕੀ ਸੀ 11/4/2023 ਨੂੰ, ਜੋ ਕਿ ਸਾਡੇ ਨਾਲ ਹੀ ਰਹਿੰਦਾ ਸੀ ਤੇ ਉਹਦੀ ਜਿਹੜੀ ਜ਼ਮੀਨ ਹੈ ਉਹ ਦਾਦੀ ਮੇਰੇ ਨੂੰ ਲੱਗ ਗਈ। ਤੇ ਜਦੋਂ ਦਾਦੀ ਨੂੰ ਜ਼ਮੀਨ ਗਈ ਆ, ਦਾਦੀ ਨੇ ਮੇਰੇ ਨਾਲ ਰਜਿਸਟਰਡ ਵਸੀਅਤ ਕੀਤੀ ਆ। ਦੂਜੇ ਚਾਚੇ ਨੇ ਉਸ ਦਾਅਵੇ ਦਾ ਯਾਨੀ ਕਿ ਸਿਵਲ ਕੋਰਟ 'ਚ ਕੇਸ ਲਗਾਇਆ ਵੀ ਮੇਰੇ ਕੋਲ ਇੱਕ ਵਸੀਅਤ ਆ।
ਕੀ ਨਾਮ ਹੈ?
ਹੈਂ, ਸਕੱਤਰ ਸਿੰਘ ਦੇ ਉਹਨਾਂ ਦੇ ਦੋਵੇਂ ਬੇਟਿਆਂ ਵੱਲੋਂ ਜਿਹੜਾ ਯਾਨੀ ਕਿ ਕੇਸ ਲਗਾਇਆ ਹੋਇਆ ਹੈ ਵੀ ਸਾਡੇ ਕੋਲ ਰਜਿਸਟਰ, ਯਾਨੀ ਕਿ ਜਿਹੜਾ ਚਾਚਾ ਡੈਥ ਹੋ ਗਈ, ਉਹਦੀ ਇੱਕ ਵਸੀਅਤ ਆ ਜਿਹੜੀ ਹੋਈ ਆ ਤੇ ਉਹਦੇ ਬਿਹਾਫ ਤੇ ਉਹ ਪੈਲੀ ਦੀ ਅੱਧੀ ਅੱਧੀ ਪੈਲੀ ਦੀ ਉਹ ਮੰਗ ਕਰਦੇ ਸੀ, ਜੋ ਕਿ ਉਹਨਾਂ ਗਵਾ ਵੀ ਲਈ ਆ। ਜਦੋਂ ਮੈਂ ਉੱਥੇ ਦਾਅਵੇ ਤੇ ਪਹੁੰਚਿਆ, ਜਦੋਂ ਮੈਨੂੰ ਪਤਾ ਲੱਗਾ ਵਾ ਤੇ ਉਹਨਾਂ ਕਹਿ ਤਾ ਵੀ ਸਾਡੇ ਕੋਲ ਵਸੀਅਤ ਗਵਾ ਚੁੱਕੀ ਹੈ।
ਨਾਂ ਤੇ ਕਿਹੜਾ ਨਗਰ ਹੈ ਤੇ ਕੀ ਕਹਿਣਾ ਚਾਹੁੰਦੇ ਜੀ?
ਸਾਡਾ ਪਿੰਡ ਆ ਅਮਿਤ ਸ਼ਾਹ ਜੀ, ਨਾਮ ਦਾ ਸਕੱਤਰ ਸਿੰਘ। ਸਾਡਾ ਜਿਹੜਾ ਜ਼ਮੀਨ ਦਾ ਵਿਵਾਦ ਚੱਲਦਾ ਇਸਦਾ, ਇਹੋ ਜ਼ਮੀਨ ਜਿਹੜੀ ਆ ਸਾਡਾ ਮੇਰਾ ਕਬਜ਼ਾ ਆ। ਮੈਂ ਜ਼ਮੀਨ ਕਣਕ ਜਿਹੜੀ ਆ ਬੀਜੀ ਆ, ਮੈਂ ਹੀ ਵੱਢੀ ਆ। ਪਹਿਲਾਂ ਮੇਰੇ ਤੇ ਪਰਚਾ ਕਰਾਤਾ ਭਰਾ ਤੇ ਮੇਰੇ ਭਤੀਜੇ ਨੇ ਵੀ ਸਾਡੀ ਕਣਕ ਜਿਹੜੀ ਆ ਭਰ ਦਿੱਤੀ ਆ, ਖਰਾਬ ਕਰਤੀ ਆ। ਲੇਕਿਨ ਕਿਉਂ ਮੈਂ ਕਿਸੇ ਕਣਕ ਭਰੂੰਗਾ? ਮੇਰੀ ਕਣਕ ਆ, ਮੈਂ ਅੱਜ ਕਣਕ ਭਰੀ ਆ ਜੀ, ਪਾਲੀ ਆ। ਉਸ ਤੋਂ ਬਾਅਦ ਆ ਮੇਰੀ ਕਣਕ ਮੈਂ ਪਾਲੀ ਪਾਲ ਲਈ ਆ, ਵੱਢੀ ਆ ਤੇ ਮੇਰੇ ਤੇ ਫਿਰ ਦੁਬਾਰਾ ਪਰਚਾ ਕਰਾਤਾ ਵੀ ਸਾਡੀ ਕਣਕ ਵੱਢ ਲਈ ਆ। ਕਣਕ ਹੀ ਮੇਰੀ ਆ ਤੇ ਮੈਂ ਹੀ ਵੱਢਣੀ ਸੀ। ਮੈਂ ਇਸ ਚੀਜ਼ ਦਾ ਇਨਸਾਫ ਮੰਗਦਾ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਸ ਜ਼ਮੀਨ ਤੇ ਕਬਜ਼ਾ ਮੇਰਾ ਆ, ਕਣਕ ਮੈਂ ਬੀਜੀ ਆ, ਮੈਂ ਤਿਆਰ ਕੀਤੀ ਆ। ਕਿਸੇ ਦੀ ਕਣਕ ਮੈਂ ਕਿਉਂ ਭਰੂੰਗਾ?
ਪਰ ਤੁਹਾਡੇ ਤੋਂ ਤੇ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੋ ਰਿਹਾ? ਇਲਜ਼ਾਮ ਕਿਸ ਗੱਲ ਦੇ ਲੱਗਦੇ ਆ ਕਿ ਜ਼ਮੀਨ ਤੁਹਾਡੀ ਹੈ ਤੇ ਖੋਹਣੀ ਕੌਣ ਚਾਹੁੰਦਾ, ਕਿਸ ਤਰੀਕੇ ਨਾਲ ਕਬਜ਼ਾ ਲੈਣਾ ਚਾਹੁੰਦਾ?
ਇਹ ਜ਼ਮੀਨ ਖੋਹਣੀ ਚਾਹੁੰਦੇ ਮੇਰਾ ਭਰਾ ਤੇ ਭਤੀਜਾ ਮੇਰਾ। ਕਬਜ਼ਾ ਮੇਰਾ ਆ। ਸਾਡੇ ਜਿਹੜਾ ਭਰਾ ਸਾਡਾ ਪੂਰਾ ਹੋ ਗਿਆ ਸੀ, ਉਹਦੀ 25 ਕਨਾਲ ਜ਼ਮੀਨ ਆ, ਉਹ ਚ ਮੇਰਾ ਅੱਧ ਬਣਦਾ ਆ ਤੇ ਮੈਂ ਅੱਧ ਜ਼ਮੀਨ ਜਿਹੜੀ ਆ ਇਹਨਾਂ ਮੈਨੂੰ ਵੰਡ ਕੇ ਦਿੱਤੀ ਆ। ਵਟਾਂ ਪਈਆਂ, ਸਾਰੀਆਂ ਵਟਾਂ ਵਿਖਾ ਤੋਂ ਵਟਾਂ ਪਈਆਂ ਇੱਧਰ। ਮੈਨੂੰ ਜ਼ਮੀਨ ਇਹਨਾਂ ਨੇ ਵੰਡ ਕੇ ਦਿੱਤੀ ਆ। ਆਹ ਵੇਖੋ ਵਟਾਂ ਪਈਆਂ, ਵੰਡ ਕੇ ਦਿੱਤੀ ਜ਼ਮੀਨ ਮੈਨੂੰ ਸ਼ੁਰੂ ਤੋਂ ਇਹਨਾਂ ਨੇ ਤੇ ਮੈਂ ਆਪਦੀ ਸ਼ੁਰੂ ਜ਼ਮੀਨ ਜਿਹੜੀ ਆ ਆਪਦੀ ਬੀਜਦਾ ਤੁਰਿਆ ਆਉਂਦਿਆ ਆ। ਕਣਕ ਬੀਜੀ ਆ, ਕਣਕ ਪਾਲੀ ਆ।
ਹੁਣ ਦੂਜੀ ਧਿਰ ਕੀ ਚਾਹੁੰਦੀ ਹੈ?
ਦੂਜੀ ਧਿਰ ਵਿੱਚ ਜ਼ਮੀਨ ਖੋਹਣਾ ਚਾਹੁੰਦੀ ਆ।
ਕਿਸ ਤਰੀਕੇ ਨਾਲ, ਕੀ ਆ ਉਹਨਾਂ ਕੋਲ ਇਸ ਜਗ੍ਹਾ ਦਾ?
ਉਹਨਾਂ ਕੋਲ ਕੋਈ ਪ੍ਰੂਫ ਨਹੀਂ ਜਗ੍ਹਾ ਦਾ ਇਹਦਾ।
ਕੋਈ ਵਸੀਅਤ ਕਹਿੰਦੇ ਨੇ ਹੋਈ ਹੈ, ਕਿਸ ਤਰੀਕੇ ਨਾਲ ਕੀ ਹੋਈ ਹੈ?
ਉਹ ਝੂਠੀ ਵਸੀਅਤ ਕਰਾ ਗਏ ਆ, ਝੂਠੀ ਨਜਾਇਜ਼ ਵਸੀਅਤ ਕਰਾ ਗਏ ਆ ਉਹ। ਜਿਹੜੀ ਵਸੀਅਤ ਆ ਸਾਡੇ ਭਰਾ ਵੱਲੋਂ, ਉਹ ਚੌਂ ਭਤੀਜਿਆਂ ਨਾਂ ਤੇ ਵਸੀਅਤ ਆ। ਦੋਵੇਂ ਲੜਕੇ ਮੇਰੇ ਆ, ਦੋਵੇਂ ਲੜਕੇ ਮੇਰੇ ਭਰਾ ਮੇਰੇ ਦੇ ਲੜਕੇ ਆ। ਚੌਂ ਲੜਕਿਆਂ ਨਾਂ ਤੇ ਵਸੀਅਤ ਕੀਤੀ ਆ ਸਾਡੇ ਭਰਾ ਨੇ ਆਪਦੇ ਭਤੀਜਿਆਂ ਨੂੰ, ਤੇ ਅਸੀਂ ਉਹ ਵਸੀਅਤ ਦੇ ਆਧਾਰ ਤੇ ਆਪਦੀ ਅਸੀਂ ਜ਼ਮੀਨ ਤੇ ਕਬਜ਼ਾ ਕੀਤਾ ਆ। ਸ਼ੁਰੂ ਤੋਂ ਕਬਜ਼ਾ ਸਾਡਾ ਆ। ਇਹਨਾਂ ਆਹ ਵਟਾਂ ਪਾ ਕੇ ਜ਼ਮੀਨ ਵੰਡ ਕੇ ਦਿੱਤੀ ਇਹਨਾਂ ਨੇ ਮੈਨੂੰ। ਭਰਾ ਮੇਰੇ ਨੇ ਵਟਾਂ ਪਾ ਕੇ ਦਿੱਤੀਆਂ ਮੈਨੂੰ ਵੀ ਆਹ ਜ਼ਮੀਨ ਤੇਰੀ ਓ, ਆਹ ਜ਼ਮੀਨ ਵਾਹ ਲਾ, ਤੇ ਮੈਂ ਆਹ ਜ਼ਮੀਨ ਵਾਹੁਣ ਡਿਆ ਆ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਇਹ ਜਿਹੜੀ ਆ ਖਾਲੜਾ ਥਾਣੇ ਵਿੱਚ ਦੋ ਪਰਚੇ ਮੇਰੇ ਤੇ ਹੋ ਗਏ ਜੀ। ਮੈਂ ਇਨਸਾਫ ਮੰਗਦਾ ਹਾਂ ਵੀ ਮੇਰੇ ਤੇ ਦੋ ਪਰਚੇ ਨਜਾਇਜ਼ ਕਿਉਂ ਹੋ ਗਏ ਆ? ਫਸਲ ਮੇਰੀ ਸੀ।
ਹਾਂਜੀ ਸਰ, ਇੱਕ ਸਿਮਰਤਪਾਲ ਸਿੰਘ ਤੇ ਸਕੱਤਰ ਸਿੰਘ ਦਾ ਕੋਈ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਜਿਹਦੇ ਵਿੱਚ ਕੋਈ ਸਕੱਤਰ ਸਿੰਘ ਦੇ ਦੋ ਮਾਮਲੇ ਵੀ ਦਰਜ ਕੀਤੇ ਗਏ। ਕੀ ਇਹ ਮਾਮਲਾ ਤੇ ਕੀ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਗਈ?
ਸਿਮਰਤਪਾਲ ਤੇ ਸਕੱਤਰ ਸਿੰਘ ਦੇ ਚਾਚੇ ਭਤੀਜੇ ਲੱਗਦੇ ਆ ਤੇ ਇਹਨਾਂ ਦਾ 25 ਕਨਾਲਾਂ ਨੂੰ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੈਗਾ ਵਾ। ਇਹਦੇ ਸੰਬੰਧ ਵਿੱਚ ਪਹਿਲਾਂ 30/25 ਮੁਕੱਦਮਾ ਦਰਜ ਹੋਇਆ। ਉਸ ਤੋਂ ਬਾਅਦ ਇਹਨੇ ਜਿਹੜੀ ਸਕੱਤਰ ਸਿੰਘ ਵਗੈਰਾ ਨੇ ਇਹਨਾਂ ਦੀ ਰਾਤ ਕਣਕ ਵੱਢ ਲਈ ਸੀ, ਉਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 60 2025 ਦਰਜ ਕੀਤਾ ਗਿਆ ਵਾ ਤੇ ਦੋਨਾਂ ਵਿੱਚੋਂ ਦੀ ਗ੍ਰਿਫਤਾਰੀ ਬਾਕੀ ਆ। ਇਹਦੇ ਸੰਬੰਧ ਵਿੱਚ ਮੁਕੱਦਮਾ ਜੇਰ ਤਫਤੀਸ਼ ਆ, ਉਹਨੂੰ ਛੇਤੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਦੋਸ਼ੀ ਨਾਮਜ਼ਦ ਨੇ ਇਹਨਾਂ ਮਾਮਲੇ?
ਇਹਦੇ 'ਚ ਜਿਹੜਾ 30 ਨੰਬਰ ਮੁਕੱਦਮਾ ਉਹ ਸਕੱਤਰ ਸਿੰਘ ਦੇ ਖਿਲਾਫ ਆ, ਜਿਹੜਾ 60 ਨੰਬਰ ਆ ਉਹ ਸਕੱਤਰ ਸਿੰਘ ਦੇ ਉਹਦੇ ਬੇਟੇ ਦੇ ਖਿਲਾਫ ਆ।